ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਪਵਿੱਤਰ ਮੌਕੇ ਤੇ ਅੱਜ ਸੱਤਗੁਰ ਮਲਕੀਤ ਨਾਥ ਜੀ ਅਤੇ ਸੱਤਗੁਰ ਗਿਰਧਾਰੀ ਨਾਥ ਜੀ ਦੀ ਅਗਵਾਈ ਅਤੇ ਦੇਖਰੇਖ ਹੇਠ ਵਾਲਮੀਕੀ ਤੀਰਥ ਤੋਂ ਸ਼ਾਨਦਾਰ ਸ਼ੋਭਾ ਯਾਤਰਾ ਰਵਾਨਾ ਹੋਈ। ਇਹ ਸ਼ੋਭਾ ਯਾਤਰਾ ਅੰਮ੍ਰਿਤਸਰ ਸ਼ਹਿਰ ਦੇ ਵੱਖ ਵੱਖ ਚੌਂਕਾਂ ਅਤੇ ਬਾਜ਼ਾਰਾਂ ਰਾਹੀਂ ਗੁਜ਼ਰਦੀ ਹੋਈ ਨਗਰ ਵਾਸੀਆਂ ਲਈ ਆਧਿਆਤਮਿਕ ਪ੍ਰੇਰਨਾ ਦਾ ਸਰੋਤ ਬਣੀ। ਸ਼ੋਭਾ ਯਾਤਰਾ ਦੌਰਾਨ ਭਗਤਾਂ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਜੈਕਾਰਿਆਂ ਨਾਲ ਪੂਰਾ ਸ਼ਹਿਰ ਗੂੰਜ ਉੱਠਿਆ। ਸੰਗਤਾਂ ਨੇ ਸਜਾਏ ਹੋਏ ਰੱਥਾਂ, ਭਗਵਾਨ ਵਾਲਮੀਕੀ ਜੀ ਦੇ ਦਰਸ਼ਨਯੋਗ ਝਾਕੀਆਂ ਅਤੇ ਧਾਰਮਿਕ ਕੀਰਤਨ ਭਜਨਾਂ ਨਾਲ ਮਾਹੌਲ ਨੂੰ ਭਗਤੀਮਈ ਬਣਾ ਦਿੱਤਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕਰਦੇ ਹੋਏ ਭਗਵਾਨ ਜੀ ਪ੍ਰਤੀ ਆਪਣੀ ਸ਼ਰਧਾ ਪ੍ਰਗਟਾਈ। ਸਥਾਨਕ ਪ੍ਰਸ਼ਾਸਨ ਵੱਲੋਂ ਵੀ ਸ਼ੋਭਾ ਯਾਤਰਾ ਦੇ ਸੁਚਾਰੂ ਪ੍ਰਬੰਧਾਂ ਲਈ ਪੂਰੀ ਤਿਆਰੀ ਕੀਤੀ ਗਈ ਸੀ। ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਲੋਕਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਸੱਤਗੁਰ ਮਲਕੀਤ ਨਾਥ ਜੀ ਅਤੇ ਸੱਤਗੁਰ ਗਿਰਧਾਰੀ ਨਾਥ ਜੀ ਨੇ ਭਗਵਾਨ ਵਾਲਮੀਕੀ ਜੀ ਦੀ ਜੀਵਨ ਲੀਲਾ ਤੇ ਚਾਨਣ ਪਾਉਂਦੇ ਹੋਏ ਪਿਆਰ, ਸੱਚਾਈ ਅਤੇ ਮਨੁੱਖਤਾ ਦੇ ਮਾਰਗ ਤੇ ਤੁਰਨ ਦਾ ਸੰਦੇਸ਼ ਦਿੱਤਾ।
ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਬੋਲ ਪ੍ਰਭੂ ਵਾਲਮੀਕੀ ਕੀ ਜੈ।
ਮਹਾਰਾਜ ਜੀ ਦੇ ਉਪਲਬਧ ਚ ਸ਼ੋਭਾ ਯਾਤਰਾ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਦੀ ਪ੍ਰਧਾਨਗੀ ਹੇਠ ਗੋਲਬਾਗ ਤੋਂ ਕੱਢੀ ਗਈ ਆ, ਜਿਹਦੇ ਵਿੱਚ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹ ਜਯੰਤੀ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ ਔਰ ਸਾਰਿਆਂ ਨੂੰ ਵੱਧ ਚੜ੍ਹ ਕੇ ਇੱਥੇ ਹਿੱਸਾ ਦੇਣ ਦੀ ਅਪੀਲ ਕਰਦੇ ਹਾਂ। ਧੰਨਵਾਦ ਜੀ।
ਜੋ ਅੱਜ ਵਿਸ਼ਾਲ ਸ਼ੋਭਾ ਯਾਤਰਾ ਸੰਤ ਮਲਕੀਤ ਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਪ੍ਰਗਟ ਦਿਵਸ ਨੂੰ ਲੈ ਕੇ ਕੱਢੀ ਜਾ ਰਹੀ ਹੈ। ਸਮੂਹ ਸਾਧ ਸੰਗਤ ਨੂੰ, ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਅਤੇ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਜੈ ਗੁਰੂ ਵਾਲਮੀਕ।
ਆਪਣਾ ਨਾਮ ਦੱਸ। ਜੀ, ਮੈਂ ਅਨਿਲ ਚੀਮਾ, ਐਡਵੋਕੇਟ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ 'ਚ ਪ੍ਰੈਕਟਿਸ ਕਰਦਾ।
ਇਹ ਜਿਹੜਾ ਦੇਖੋ, ਇਹ ਸਾਡੇ ਜਿਹੜੇ ਸ਼ੋਭਾ ਯਾਤਰਾ ਸਾਡੇ ਵਾਲਮੀਕ ਭਗਵਾਨ ਜੀ ਦੀ ਜਿਹੜੀ ਮਨਾਈ ਜਾਂਦੀ ਹੈ, ਅੱਜ ਤੋਂ ਨਹੀਂ, ਕਾਫੀ ਸਾਲਾਂ ਤੋਂ ਮਨਾਈ ਜਾ ਰਹੀ ਹੈ। ਔਰ ਜਿਹੜਾ ਅੱਜ ਕੱਲ੍ਹ ਦੇ ਮੁੰਡਿਆਂ ਨੇ, ਜਿਸ ਤਰ੍ਹਾਂ ਸੋਤਾ ਜੀ ਨੇ, ਇਹਨਾਂ ਨੇ ਆਪਸ 'ਚ ਆ ਕੇ ਇਸ ਚੀਜ਼ ਨੂੰ ਹੋਰ ਅੱਗੇ ਵਧਾਇਆ ਵਾ ਔਰ ਇਹਨੂੰ ਬੜੇ ਧੂਮਧਾਮ ਨਾਲ ਮਨਾ ਰਹੇ ਆ। ਇਸ ਵਾਸਤੇ ਮੈਂ ਇਹਨਾਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਸਾਰਿਆਂ ਨੂੰ ਇਸ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ।
ਸਨੀ ਸਹੋਤਾ, ਧੂਣਾ ਸਾਹਿਬ ਟਰਸਟ, ਵਾਲਮੀਕ ਆਸ਼ਰਮ ਔਰ ਸਾਰੇ ਜਿੰਨੇ ਦੇਸ਼ ਵਾਸੀ ਨੇ, ਸਾਰਿਆਂ ਨੂੰ ਇਸ ਪ੍ਰਗਟ ਦਿਹਾੜੇ ਦੀਆਂ ਔਰ ਸਾਡੇ ਵੱਲੋਂ, ਸਾਡੀ ਸਮੁੱਚੀ ਜਿੰਨੀ ਵੀ ਟੀਮ ਆ ਪਿੰਡ ਫਤਾਹਪੁਰ ਦੀ, ਅਨਗੜ੍ਹ ਦੀ, ਸਾਰਿਆਂ ਵੱਲੋਂ ਬਹੁਤ-ਬਹੁਤ ਮੁਬਾਰਕਾਂ ਇਸ ਪ੍ਰਗਟ ਦਿਹਾੜੇ ਦੀਆਂ। ਔਰ ਜਿੰਨੀਆਂ ਵੀ ਸਮੁੱਚੀਆਂ ਸੰਗਤਾਂ ਪਹੁੰਚੀਆਂ ਸੀ ਇਸ ਸ਼ੋਭਾ ਯਾਤਰਾ ਦੇ ਵਿੱਚ, ਸਾਰਿਆਂ ਨੂੰ ਕੋਟਿ ਕੋਟ ਧੰਨਵਾਦ। ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਜਿਹੜੇ ਸਾਡੀ ਇਹ ਪਵਿੱਤਰ ਜਿਹੜੀ ਧਰਤੀ ਹੈਗੀ ਹੈ, ਸਾਡੀ ਗੁਰੂਆਂ ਦੀ ਧਰਤੀ ਹੈ, ਜਿਹੜੀ ਅੰਮ੍ਰਿਤਸਰ ਸਥਾਨ ਹੈ ਜਿਹੜਾ, ਜਿੱਥੇ ਸਾਡਾ ਆਸ਼ਰਮ ਵਾਲਮੀਕ ਆਸ਼ਰਮ ਔਰ ਸਾਡੀ ਬਹੁਤ ਹੀ ਸਾਡਾ ਸਤਿਕਾਰਯੋਗ ਸਾਡੀ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਔਰ ਬਾਬਾ ਦੀਪ ਸਿੰਘ ਜੀ ਦੀ ਧਰਤੀ ਹੈ ਜਿਹੜੀ, ਉੱਥੇ ਆਪਾਂ ਸਾਰਿਆਂ ਨੇ ਅੱਜ ਜਿਹੜੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਹੜਾ ਲੰਗਰ ਦੀ ਜਿਹੜਾ ਸੇਵਾ ਵਾ ਉਹ ਨਿਭਾਈ ਗਈ ਹੈ ਸਾਡੀ ਪੂਰੀ ਸਮੁੱਚੀ ਟੀਮ ਵੱਲੋਂ, ਪਿੰਡ ਫਤਾਹਪੁਰ ਦੀ ਟੀਮ ਵੱਲੋਂ। ਔਰ ਸਾਰਿਆਂ ਦਾ ਬਹੁਤ ਬਹੁਤ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਡਾ ਸਾਥ ਦਿੱਤਾ ਵਾ, ਲੰਗਰ ਖੇੜੇ ਦੇ ਵਿੱਚ ਸਾਡਾ ਸਾਥ ਦਿੱਤਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਤ ਬਾਬਾ ਦਇਆਨਾਥ ਜੀ, ਸਾਡੇ ਮਲਕੀਤ ਜੀ ਵੀਰ ਜੀ, ਸਾਡੇ ਚੇਅਰਮੈਨ ਬਿੱਟੂ ਬੋਰਾਂ ਵਾਲੇ ਜੀ, ਔਰ ਚਟਨੀ ਦੀ ਜਿਹੜੀ ਸੇਵਾ ਵਾ ਖਾਸ ਕਰਕੇ ਸਾਡੇ ਵੀਰਨਾਥ ਜੀ ਵੱਲੋਂ ਜਿਹੜੀ ਸੇਵਾ ਵਾ ਉਹ ਨਿਭਾਈ ਗਈ ਆ। ਔਰ ਸਮੁੱਚੀ ਜਿੰਨੀ ਵੀ ਸਾਡੀ ਟੀਮ ਆ, ਉਹਨਾਂ ਵੱਲੋਂ ਜਿਹੜੀ ਜਿਹੜੀ ਵੀ ਸੇਵਾ ਇਸ ਲੰਗਰ ਦੇ ਵਿੱਚ ਪਈ ਆ, ਰੱਬ ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਪਾਵੇ ਔਰ ਵੱਧ ਚੜ੍ਹ ਕੇ ਇਹ ਜਿਸ ਤਰ੍ਹਾਂ ਦੇ ਵੀ ਲੰਗਰ ਸਾਡੇ ਪੰਜਾਬ ਦੇ ਵਿੱਚ ਹੁੰਦੇ ਆ, ਵੱਧ ਚੜ੍ਹ ਕੇ ਉਹ ਲੰਗਰ ਲਗਾਉਣ। ਸੋ ਸਾਰੇ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਇਸ ਜਨਮ ਦਿਹਾੜੇ ਦੀਆਂ, ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸੱਤ ਤਰੀਕ ਨੂੰ ਸਤਿਗੁਰੂ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਆ ਰਿਹਾ ਵਾ।
ਜੀ।
ਉਸ ਸ਼ੁਭ ਦਿਹਾੜੇ ਦੀ ਸਾਧ ਸੰਗਤ ਨੂੰ ਸਾਰੀ ਨੂੰ ਵਧਾਈ ਦਿੰਦੇ ਆ। ਉਹਦੇ ਮੁੱਖ ਰੱਖਦੇ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਉਹ ਗੋਲਬਾਗ ਤੋਂ ਨਿਕਾਲੀ ਜਾ ਰਹੀ ਆ। ਉਹਦੇ ਵਿੱਚ ਸਾਡੇ ਸੰਤ ਗਿਰਧਾਰੀ ਨਾਥ ਮਹਾਰਾਜ ਔਰ ਸਾਰਾ ਸੰਤ ਸਮਾਜ ਔਰ ਸਾਡੀ ਸੰਗਤ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀ ਇਹ ਸਾਰੀ ਯਾਤਰਾ ਨਿਕਾਲੀ ਜਾ ਰਹੀ ਆ। ਇਸ ਅੰਮ੍ਰਿਤਸਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ।
ਇਹ ਪਾਰਕ ਦਾ ਨਾਮ ਵੀ ਚੇਂਜ ਕੀਤਾ ਗਿਆ?
ਹਾਂਜੀ, ਇਹ ਪਾਰਕ ਦਾ ਨਾਮ ਜਿਹੜਾ ਅੱਜ ਤੋਂ ਲਵ ਕੁਸ਼ ਪਾਰਕ ਰੱਖਿਆ ਗਿਆ ਵਾ, ਅੱਗੇ ਗੋਲਬਾਗ ਜੀ।
ਯਾਤਰਾ ਕਿੱਥੋਂ ਚੱਲ ਕੇ ਕਿੱਥੇ ਸਮਾਪਤ ਹੋਣੀ?
ਯਾਤਰੂ ਇਹ ਇੱਥੋਂ ਚੱਲੇਗੀ ਲੋਹਗੜ੍ਹ, ਲੋਹਗੜ੍ਹ ਤੋਂ ਕੀ ਮਾਲਾ ਖਜ਼ਾਨੇ ਵਾਲਾ, ਭਗਤਾਂ ਵਾਲਾ, ਭਗਤਾਂ ਵਾਲੇ ਤੋਂ ਜਿਹੜੀ ਉਹ ਗਰਵਾਲੀ ਗੇਟ ਜਾ ਕੇ ਸਮਾਪਤ।
ਸੰਗਤਾਂ ਲਈ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤਾਂ ਲਈ ਬਹੁਤ ਗਾੜੀ ਦੇਖੋ ਜਾ ਕੇ ਪ੍ਰਬੰਧ ਹੈ, ਲੰਗਰ ਹਰ ਥਾਂ ਸਟਾਲ ਲੱਗਿਆ
ਠੀਕ ਹੈ।
ਜੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ। ਠੀਕ ਹੈ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਸੰਤ ਮਹਾਂਪੁਰਸ਼ ਮਲਕੀਤ ਨਾਥ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਆਰੰਭ ਕੀਤੀ ਜਾ ਰਹੀ ਹੈ। ਇਸ ਸ਼ੁਭ ਦਿਹਾੜੇ ਦੀਆਂ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਚਲੋ।
ਤਾਂ ਸਾਡਾ ਕੋਈ ਵੀ ਹੋਈ ਨਹੀਂ।
ਕੋਈ ਗਾਣੇ ਬੋਲੋ ਤੁਸੀਂ।
ਚਲੋ ਬੋਲ ਦੋ।
ਹਾਂਜੀ, ਬੋਲੋ ਜੀ, ਬੋਲੋ।
ਅੱਜ ਦੀ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਆ, ਧੂਨਾ ਸਾਹਿਬ ਟਰਸਟ,
ਚੱਲਦੀ ਵੀ ਨਾ ਲਾਇਓ।
ਇਹਨਾਂ ਨੂੰ ਅੱਜ ਦੇ
ਸਾਡੇ
ਵਿੱਚ ਨਾ ਬੋਲੋ ਯਾਰ।
ਆਵੇ ਆਵੇ
ਬਾਬਾ ਮਲਕੀਤ ਨਾਥ ਜੀ ਗੱਦੀ ਨਸ਼ੀਨ, ਬਾਬਾ ਗਿਰਧਾਰੀ ਨਾਥ ਜੀ ਗੱਦੀ ਨਸ਼ੀਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ ਚਾਰ ਤਰੀਕ ਤੇ।
ਬਾਹੋ ਬਾਹੋ ਬਾਹੋ
ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਇਸ ਤਰ੍ਹਾਂ ਹੀ ਸ਼ੋਭਾ ਯਾਤਰੀਆਂ ਆਪਣੇ ਸਮਾਜ ਨੂੰ ਵੀ ਕਹਿ ਰਹੇ ਆ ਵੀ ਇਸ ਤਰ੍ਹਾਂ ਇਕੱਠ ਕਰਕੇ ਤੇ ਸ਼ੋਭਾ ਯਾਤਰਾ ਕੱਢਣੀ ਚਾਹੀਦੀ ਆ।
ਹੋਇਆ ਨਹੀਂ ਉਹਨੇ
ਅਸੀਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਧੰਨਵਾਦ ਕਰਦੇ ਬਾਬਾ ਜੀ ਦਾ, ਜਿਨ੍ਹਾਂ ਨੇ ਇੱਕ ਅਹ, ਵਧੀਆ ਕਦਮ ਚੁੱਕਿਆ ਤੇ ਗੋਲਬਾਗ ਦੇ ਵਿੱਚ ਸ਼ੋਭਾ ਯਾਤਰਾ ਕੱਢੀ।
ਕੀ ਹੋਇਆ? ਬੈਠੋ ਦੋਨੋਂ ਜਣੇ, ਦੋਵੇਂ ਬੈਠੇ।